ਰੱਬਾ ਬੋਲ, ਕਦੋਂ ਸੁਣੇਗਾ ਪੰਜਾਬ ਦੀ? ਪੰਜਾਬ ਦੇ ਕਿਸਾਨ ਇਦਾਂ ਹੀ ਮਰ ਜਾਣਗੇ ਕਰਜ਼ੇ ਦੇ ਸਤਾਏ ਹੀ। ਓਏ ਆਹ ਕੀ ਓਏ? ਦੀਵਾ, ਸੋਨੇ ਦਾ ਦੀਵਾ। ਓਏ ਕੌਣ ਆ ਭਰਾਵਾ ਤੂੰ?
ਹੁਕਮ ਮੇਰੇ ਆਕਾ, ਹੁਕਮ ਮੇਰੇ ਆਕਾ, ਬੋਲ ਤੇਰੀ ਕੀ ਇੱਛਾ ਪੂਰੀ ਕਰਾਂ?
ਤੂੰ ਇੱਛਾ ਪੂਰੀ ਕਰਦਾ?
ਹਾਂ, ਬੋਲ ਕੀ ਇੱਛਾ ਹੈ ਤੇਰੀ?
ਸੱਚੀ, ਮੈਂ ਜੋ ਕਹੂੰਗਾ ਪੂਰੀ ਕਰੇਗਾ?
ਪੂਰੀ ਹੋਏਗੀ, ਜ਼ਰੂਰ ਹੋਏਗੀ।
ਪਰ ਮੇਰੀ ਆਪਣੇ ਲਈ ਕੋਈ ਮੰਗ ਨਹੀਂ। ਮੈਂ ਚਾਹੁੰਦਾ ਮੇਰੇ ਪੰਜਾਬ ਦਾ ਕੋਈ ਵੀ ਗਰੀਬ ਵਿੱਦਿਆ ਤੋਂ ਵਾਂਝਾ ਨਾ ਰਵੇ, ਮੇਰੇ ਪੰਜਾਬ ਦਾ ਕੋਈ ਵੀ ਗਰੀਬ ਬਿਮਾਰੀ ਨਾਲ ਨਾ ਮਰੇ, ਮੇਰੇ ਪੰਜਾਬ ਦਾ ਕੋਈ ਵੀ ਗਰੀਬ ਬੱਚਾ ਬੇਰੁਜ਼ਗਾਰ ਨਾ ਹੋਵੇ, ਇੱਥੇ ਧਰਮ ਦੀ ਨਿਰਾਦਰੀ ਨਾ ਹੋਵੇ, ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣੇ। ਕੀ ਇਹ ਮੁਮਕਿਨ ਆ?
ਓਏ ਇਹਦੇ ਵਾਸਤੇ ਮੇਰੀ ਕੀ ਲੋੜ ਹੈ? ਓਏ ਇਹਦੇ ਵਾਸਤੇ ਆਪਣਾ ਦਿਮਾਗ ਤੋਂ ਕੰਮ ਲੈ। ਐਰਕੀ ਵੋਟ ਆਪਣੀ ਸਹੀ ਸੋਚ ਸਮਝ ਨਾਲ ਪਾ। ਇਹ ਤਾਂ ਕੰਮ ਕੱਲਾ kejriwal ਹੀ ਕਰ ਦੇਗਾ। ਇਸ ਵਾਰ ਆਪਣੀ ਵੋਟ ਝਾੜੂ ਨੂੰ ਪਾ ਤੇ ਵੇਖ, ਇਹ ਸਾਰੇ ਕੰਮ ਆਪਣੇ ਆਪ ਕੱਲਾ kejriwal ਕਰੇਗਾ।
ਓਕੇ।